ਸੋ ਪਟਿਆਲਾ ਮੁੜ ਇੱਕ ਵਾਰੀ ਫੇਰ ਤੋਂ ਗੋਲੀਆਂ ਦੀ ਗੂੰਜ ਦੇ ਨਾਲ ਦਹਿਲ ਗਿਆ ਹੈ। ਤਾਂ ਕਿੰਨਰ ਸਮਾਜ ਦੇ ਮਹੰਤ ਸਿਮਰਨ ਮਹੰਤ ਉੱਤੇ ਗੁਰੂ ਨਾਨਕ ਨਗਰ ਦੀ 8 ਨੰਬਰ ਗਲੀ ਦੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਨੇ ਤਾਬੜਤੋੜ ਫਾਇਰਿੰਗ ਕਰ ਦਿੱਤੀ ਹੈ। ਤਾਂ ਹਮਲੇ ਦੀਆਂ ਨਜ਼ਦੀਕੀ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ। ਤਾਂ ਪੁਲਿਸ ਨੇ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਤਲਾਸ਼ ਹੀ ਜਿਹੜੀ ਕੀ ਹੈ ਤੇਜ਼ ਕਰ ਦਿੱਤੀ ਹੈ। ਦੱਸੋ, ਅਜਿਹੀ ਘਟਨਾ ਪਟਿਆਲਾ ਦੇ ਵਿੱਚ ਵਾਰ-ਵਾਰ ਹੁੰਦੀ ਜਾ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਤੇ ਵੀ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਹੈ ਜਿਹੜੇ ਕਿ ਉਹ ਖੜੇ ਹੋ ਰਹੇ ਨੇ। ਤੇ ਤਾਜ਼ਾ ਮਾਮਲਾ ਮਹੰਤ ਨੂੰ ਲੈ ਕੇ ਆ ਰਹੀ ਹੈ, ਜਿਨ੍ਹਾਂ ਉੱਤੇ ਦੋ ਮੋਟਰਸਾਈਕਲ ਸਵਾਰਾਂ ਨੇ ਫਾਇਰਿੰਗ ਕਰ ਦਿੱਤੀ ਹੈ।
ਮੈਟਰ ਇਹੀ ਹੈ ਕਿ ਰਾਤ ਮੈਂ ਆਪਣਾ ਵਧਾਈ ਲੈ ਕੇ ਅਮਨ ਨਗਰ ਤੋਂ 7:30 ਵਜੇ ਸੀ, ਸ਼ਾਮ ਦਾ ਟਾਈਮ ਸੀ, ਉਸ ਵਧਾਈ ਤੇ ਉਹ ਵਧਾਈ ਵਾਲੇ ਕਿਤੇ ਗਏ ਹੋਏ ਸੀ। ਮੈਂ ਆਪਣੇ ਚੇਲਿਆਂ ਦੇ ਨਾਲ ਉੱਥੇ ਅਮਨ ਨਗਰ ਦੇ ਵਿੱਚ 10 ਨੰਬਰ ਗਲੀ 'ਚ ਵਧਾਈ ਲੈਣ ਗਈ ਹੋਈ ਸੀ। ਉੱਥੋਂ ਆਂਦੇ ਆਂਦੇ ਮੇਰੇ ਗੁਰੂ ਨਾਨਕ ਨਗਰ ਦੇ ਵਿੱਚ 8 ਨੰਬਰ ਗਲੀ ਦੇ ਵਿੱਚ ਆਪਣਾ ਡੀਐਸਪੀ ਸਾਹਿਬ ਦੇ ਘਰ ਦੇ ਕੋਲ ਉੱਥੇ ਦੋ ਸ਼ਰਾਰਤੀ ਅਨਸਰ, ਜੋ ਕਿ ਮੈਨੂੰ ਸ਼ੱਕ ਹੈ ਕਿ ਸ਼ੈਲੀ ਨੇ ਔਰ ਪੂਨਮ ਨੇ ਔਰ ਪ੍ਰਵੀਨ ਕੋਮਲ ਨੇ ਭੇਜੇ ਨੇ ਇਹ ਬੰਦੇ, ਕਿਉਂਕਿ ਮੇਰੀ ਇਹਨਾਂ ਨਾਲ ਹੀ ਰੰਜਿਸ਼ਬਾਜੀ ਹੈ। ਉਹਨਾਂ ਨੇ ਸ਼ਰੇਆਮ ਆ ਕੇ ਮੇਰੀ ਗੱਡੀ ਦੇ ਉੱਤੇ ਗੋਲੀ ਮਾਰੀ ਹੈ ਔਰ ਮੇਰੀ ਗੱਡੀ ਦੇ ਉੱਤੇ ਗੋਲੀ, ਐਡਾ ਜਾਨਲੇਵਾ ਹਮਲਾ ਕੀਤਾ। ਮੈਂ ਬਹੁਤ ਮੁਸ਼ਕਲ ਨਾਲ ਉੱਥੋਂ ਜਾਨ ਬਚਾ ਕੇ ਭੱਜੀ ਹਾਂ ਔਰ ਉਹਨਾਂ ਦੀ ਜੋ ਵੀਡੀਓ ਹੈਗੀ ਹੈ, ਫੁਟੇਜ ਹੈਗੀ ਆ, ਉੱਥੋਂ ਸਾਰੇ ਮੁਹੱਲੇ ਵਾਲਿਆਂ ਨੇ ਸਾਨੂੰ ਪ੍ਰੋਵਾਈਡ ਕਰਵਾਤੀ। ਔਰ ਫਾਇਰਿੰਗ ਹੋਈ ਹੈ ਇੱਕ ਦੋ ਗੋਲੀਆਂ ਤਾਂ ਵੱਜੀਆਂ ਨੇ, ਲੇਕਿਨ ਇੱਕ ਗੋਲੀ ਤਾਂ ਪੁਲਿਸ ਨੂੰ ਮਿਲ ਵੀ ਗਈ ਹੈ, ਲੇਕਿਨ ਬਾਕੀ ਪੁਲਿਸ ਆਪਣੀ ਜਾਂਚ ਕਰ ਵੀ ਰਹੀ ਹੈ।
ਫਾਇਰਿੰਗ ਕਿੰਨੀ ਹੋਈ ਹੈ?
ਔਰ ਦੂਸਰੀ ਗੱਲ ਇਹ ਹੈ ਕਿ ਫੁਟੇਜ ਦੇ ਵਿੱਚ ਵੀ ਆ ਚੁੱਕਿਆ, ਬਿਲਕੁਲ ਸ਼ਰੇਆਮ ਮੇਰੀ ਗੱਡੀ ਤੇ ਗੋਲੀ ਵੱਜ ਰਹੀ ਹੈ। ਔਰ ਦੂਸਰਾ ਇਹ ਜਿਹੜੇ ਹੈਗੇ ਨੇ ਸ਼ਰਾਰਤੀ ਅਨਸਰ, ਮੈਂ ਇਹ ਪ੍ਰਸ਼ਾਸਨ ਅੱਗੇ ਮੰਗ ਕਰਨਾ ਚਾਹੁੰਦੀ, ਜਲਦੀ ਤੋਂ ਜਲਦੀ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਫੜ ਕੇ ਇਹਨਾਂ ਦਾ ਰਿਮਾਂਡ ਲੈ ਕੇ ਚੰਗੀ ਤਰ੍ਹਾਂ ਮੇਰੀ ਜਾਨ ਮਾਲ ਦੀ ਰੱਖਿਆ ਕਰਾਈ ਜਾਵੇ। ਔਰ ਇਹ ਸ਼ੈਲੀ ਉਰਫ ਸੰਦੀਪ ਕੁਮਾਰ, ਇਹ ਆਪਣਾ ਸਾਰੇ ਹਮਲੇ ਕਰਵਾ ਰਿਹਾ ਪਟਿਆਲੇ ਦੇ ਵਿੱਚ ਮੇਰੇ ਇੱਥੇ। ਮੈਂ ਆਪਣਾ ਇਹ ਮਕਾਨ ਦੇ ਵਿੱਚ ਬੈਠੀ ਹਾਂ, ਮੈਨੂੰ ਬਹੁਤ ਜ਼ਿਆਦਾ ਖਤਰਾ ਹੈ ਮੇਰੀ ਜਾਨ ਨੂੰ। ਪਲੀਜ਼ ਮੇਰੀ ਇਹਨਾਂ ਤੋਂ ਜਾਨ ਹਾਂਜੀ?
ਕਿੰਨੇ ਵਜੇ ਦੀ ਗੱਲ ਹੈ? ਕਿੰਨੇ ਵਜੇ ਦੀ ਗੱਲ ਹੈ?
ਇਹ ਰਾਤ 7:30 ਵਜੇ ਦੀ ਗੱਲ ਹੈ ਜੀ।
ਕੀ ਡੇਰੇ ਦਾ ਮੈਟਰ ਹੈ ਕਿ ਕੋਈ ਪਹਿਲਾਂ ਵੀ ਤੁਸੀਂ ਕਾਫੀ ਡੇਰੇ ਦਾ ਪੰਗਾ ਪਿਆ ਸੀ, ਪਹਿਲੇ ਲੜਾਈ ਹੋਈ ਸੀ 2 ਸਾਲ ਪਹਿਲਾਂ, ਫਿਰ ਉਹੀ ਹੋਇਆ?
ਜਿਹੜੀ ਪਹਿਲਾਂ ਲੜਾਈ ਹੋਈ ਸੀ, ਉਹ ਇਹਨਾਂ ਨੇ ਅੰਬਾਲੇ ਵਾਲਿਆਂ ਨੇ ਆ ਕੇ, ਪੂਨਮ ਨੇ ਔਰ ਆਪਣਾ ਪ੍ਰਵੀਨ ਕੋਮਲ ਨੇ, ਇਹਨਾਂ ਨੇ ਮੇਰੇ ਡੇਰੇ ਤੇ ਉੱਥੇ ਕਬਜ਼ਾ ਕਰਵਾਇਆ, ਜਦ ਕਿ ਮੈਂ ਮਾਲਕ ਆ। ਔਰ ਦੂਸਰਾ ਮੇਰੀ ਇਹ ਜਿਹੜੀ ਕੋਰਟ ਦੇ ਵਿੱਚ ਪ੍ਰੋਸੀਡਿੰਗਸ ਚੱਲ ਰਹੀਆਂ ਸੀ, 145 ਲੱਗ ਗਈ ਸੀ, ਸਾਰੇ ਪ੍ਰਸ਼ਾਸਨ ਨੂੰ ਪਤਾ ਹੈ। ਉਹ ਆਪਣਾ ਕੋਰਟ ਤੋਂ ਵੀ ਉਹ ਮੇਰੀ ਫੇਵਰ ਦੇ ਵਿੱਚ ਹੋਇਆ, ਉਹ ਆਰਡਰ ਵੀ ਮੈਂ ਤੁਹਾਨੂੰ ਦਿਖਾ ਦੂੰਗੀ ਸਾਰਿਆਂ ਨੂੰ, ਠੀਕ ਹੈ। ਮੈਂ ਪ੍ਰਸ਼ਾਸਨ ਨੂੰ ਸਾਰੇ ਨੂੰ ਪਤਾ ਹੈ ਕਿ ਉਹ ਸਾਰਾ ਮੇਰੀ ਫੇਵਰ ਦੇ ਵਿੱਚ ਹੈ। ਮੇਰੇ ਨਾਲ ਬਹੁਤ ਧੱਕਾ ਹੋਇਆ ਸੀ। ਆ ਹੁਣ ਮੇਰੇ ਮਹੰਤਾਂ ਨੇ ਇਕੱਠੇ ਹੋ ਕੇ, ਜੋ ਰੀਟਾ ਮਹੰਤ ਗੱਦੀ ਨਸ਼ੀਨ ਹੈ ਪਟਿਆਲੇ ਦੀ, ਬਬੀਤਾ ਮਹੰਤ ਜੀ ਦਾ ਚੇਲਾ, ਉਹਨਾਂ ਕੋਲੋਂ ਉਹਨਾਂ ਨੇ ਮੈਨੂੰ ਆਪਣਾ ਇਲਾਕਾ ਸਾਰਾ ਬੈਕ ਕਰ ਦਿੱਤਾ ਔਰ ਆਪਣਾ ਜਿਹੜਾ ਇਹ ਮਕਾਨ ਹੈ ਗੁਰੂ ਨਾਨਕ ਨਗਰ ਦੇ ਵਿੱਚ, ਇਹ ਵੀ ਮੈਨੂੰ ਦੇ ਦਿੱਤਾ। ਮੈਂ ਆਪਣੇ ਮਕਾਨ ਦੇ ਵਿੱਚ ਮੌਜੂਦ ਹੈਗੀ ਆ। ਔਰ ਰਾਤ ਮੇਰੇ ਉੱਤੇ ਇਹਨੇ ਸ਼ੈਲੀ ਨੇ ਉਰਫ ਸੰਦੀਪ ਕੁਮਾਰ ਨੇ, ਜੋ ਕਿ ਪਹਿਲਾਂ ਰੀਟਾ ਦਾ ਇੱਕ ਝਾੜੂ ਪੋਚਾ ਕਰਨ ਵਾਲਾ ਇੱਕ ਬੰਦਾ ਸੀ, ਇਹਦੇ ਦੋ ਬੱਚੇ ਨੇ ਜੀ, ਇਹਦਾ ਵਿਆਹ ਹੋਇਆ ਹੋਇਆ। ਇਹ ਕੋਰਟ ਦੇ ਵਿੱਚ ਇਹਨੇ ਆਪਣੀ ਵਾਈਫ ਦੇ ਉੱਤੇ ਕੇਸ, ਇਹਦੀ ਵਾਈਫ ਨੇ ਇਹਨੂੰ ਜੇਲ੍ਹ ਵੀ ਪਹੁੰਚਾਇਆ ਸੀ, ਇਹਦੀ ਵਾਈਫ ਇਹ ਤੋਂ ਖਰਚਾ ਵੀ ਲੈਂਦੀ ਰਹੀ ਹੈ। ਇਹ ਚੰਗਾ ਭਲਾ ਮੁੰਡਾ, ਇਹ ਨਕਲੀ ਕਿੰਨਰ ਬਣ ਕੇ ਉਹ ਸਾਨੂੰ ਤਾਂ ਧਮਕੀਆਂ ਦੇ ਰਿਹਾ ਕਿ ਮੈਂ ਤੁਹਾਨੂੰ ਮਰਵਾ ਦੂੰਗਾ, ਮੈਂ ਤੁਹਾਨੂੰ ਐ ਕਰ ਦੂੰਗਾ। ਜਦੋਂ ਮੈਂ ਵਧਾਈ ਲੈ ਕੇ ਆਈ, ਉੱਥੇ ਪ੍ਰਧਾਨ ਇਕੱਠੇ ਹੋਏ ਹੋਏ ਸੀ।
ਜਿਹੜੇ ਪੂਨਮ ਮਹੰਤ ਦਾ ਨਾਮ ਲੈ ਰਹੇ ਹੋ, ਪੂਨਮ ਮਹੰਤ ਕਿੱਥੇ ਰਹਿੰਦੇ?
ਬੇਟੇ, ਪਹਿਲਾਂ ਇੱਕ ਗੱਲ ਕੰਪਲੀਟ ਹੋਣ ਦੋ। ਉੱਥੇ ਵਧਾਈ ਤੇ ਸਾਰੇ ਲੋਕ ਇਕੱਠੇ ਹੋਏ ਸੀ। ਉਹਨਾਂ ਨੇ ਸ਼ੈਲੀ ਨੂੰ ਫੋਨ ਕਰਿਆ, ਸੰਦੀਪ ਨੂੰ, ਵੀ ਸਿਮਰਨ ਜੀ ਵਧਾਈ ਲੈਣ ਆਏ ਨੇ। ਕਹਿੰਦੇ ਕੋਈ ਨਾ, ਇਹਨੂੰ ਲੈਣ ਦੋ ਵਧਾਈ, ਮੈਂ ਆਪੇ ਦੇਖਦੇ। ਉਸ ਤੋਂ ਬਾਅਦ ਜਦੋਂ ਅਸੀਂ ਆਪਣੇ ਘਰੇ ਆ ਰਹੇ ਸੀ ਗੁਰੂ ਨਾਨਕ ਨਗਰ, ਇਹਨੇ ਆਂਦੇ ਆਂਦੇ ਰਸਤੇ ਦੇ ਵਿੱਚ ਇਹ ਮੇਰੇ ਤੇ ਹਮਲਾ ਕਰਵਾ ਦਿੱਤਾ।
ਜਿਹੜੇ ਪੂਨਮ ਮਹੰਤ ਤੁਸੀਂ ਕਹਿ ਰਹੇ ਹੋ ਹਮਲਾ ਕਰਾਇਆ, ਕਿੱਥੇ ਰਹਿੰਦੇ ਆ? ਤੁਹਾਡਾ ਕੀ ਲੈਣਾ ਦੇਣਾ ਇਹਨਾਂ ਨਾਲ?
ਇਹ ਅੰਬਾਲੇ ਰਹਿੰਦੇ ਨੇ ਜੀ, ਇੱਥੇ ਮੇਰੇ ਜੱਟਾਂ ਵਾਲੇ ਚੌਂਤਰੇ 381/7, ਜੋ ਕਿ ਮੇਰੇ ਬਜ਼ੁਰਗਾਂ ਦਾ ਵਿਰਾਸਤ ਦੇ ਵਿੱਚ ਮੈਨੂੰ ਮਿਲਿਆ ਹੋਇਆ ਗੱਦੀ ਨਸ਼ੀਨ ਮੇਰਾ ਡੇਰਾ ਹੈ, ਮੇਰਾ ਮਕਾਨ ਆ ਉਹ, ਉਹਦੇ ਵਿੱਚ ਇਹਨਾਂ ਨੇ ਧੱਕੇ ਨਾਲ ਹਮਲਾ ਕਰਿਆ, ਕਬਜ਼ਾ ਕਰਿਆ ਹੋਇਆ ਔਰ ਮੇਰੇ ਤੇ ਹਮਲੇ ਪੂਨਮ ਵੀ ਕਰਵਾ ਰਹੀ ਹੈ ਨਾਲ ਲਾ ਕੇ ਸ਼ੈਲੀ ਦੇ।
ਹੁਣ ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਅੱਗੇ?
ਮੈਂ ਚਾਹੁੰਦੀ ਹਾਂ ਇਹਨਾਂ ਸਾਰੇ ਦੋਸ਼ੀਆਂ ਦੀ ਪੂਰੀ ਤਹਿਕੀਕਾਤ ਹੋ ਕੇ, ਪੂਰੀ ਇਨਵੈਸਟੀਗੇਸ਼ਨ ਹੋ ਕੇ, ਇਹਨਾਂ ਨੂੰ ਸਾਰੇ ਦੋਸ਼ੀਆਂ ਨੂੰ ਦੋਸ਼ੀ ਕਰਾਰ ਦੇ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਔਰ ਮੈਨੂੰ ਸਿਕਿਉਰਿਟੀ ਮੁਹੱਈਆ ਕਰਾਇਆ ਜਾਵੇ।
ਕੰਪਲੇਂਟ ਕਰਾ ਦੀ, ਕਿਹੜੇ ਥਾਣੇ 'ਚ ਕਰਾਈ ਹੈ ਕੰਪਲੇਂਟ?
ਕੰਪਲੀਟ ਅਰਬਨ ਸਟੇਟ ਥਾਣੇ 'ਚ ਕਰਵਾਈ ਹੈ। ਨਾਲ ਮੇਰਾ ਬ੍ਰਦਰ ਸੀਗਾ ਮੇਰਾ, ਉਹ ਗੱਡੀ ਡਰਾਈਵ ਕਰ ਰਿਹਾ ਸੀ, ਪੁੰਨੋ ਗੁਰਦਿੱਤ, ਠੀਕ ਹੈ। ਇਹ ਉਹਦਾ ਮਕਾਨ ਸੀਗਾ, ਇਹ ਮੈਂ ਗੁਰਦਿੱਤ ਤੋਂ ਖਰੀਦ ਲਿੱਤਾ। ਮੈਂ ਤੁਹਾਨੂੰ ਗੁਰਦਿੱਤ ਨਾਲ ਵੀ ਜਾਣ ਪਛਾਣ ਕਰਵਾਨੀ ਹੈ।